ਸਤਿ ਸ਼੍ਰੀ ਅਕਾਲ ਦੋਸਤੋ, Welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਨਾ ਸਾਰੀਆਂ ਭਰਤੀਆਂ ਤੇ, ਸਰਕਾਰੀ ਭਰਤੀ ਦੀ ਮੈਂ ਗੱਲ ਕਰ ਰਿਹਾ, ਉਸ ਤੇ ਕੁਝ ਟਾਈਮ ਦੇ ਲਈ ਰੋਕ ਲੱਗੀ ਹੋਈ ਹੈ। ਇਹਦੇ ਪਿੱਛੇ ਕਾਰਨ ਕੀ ਹੈ? ਵੈਸੇ ਜੇਕਰ ਆਪਾਂ ਨਿਗਾਹ ਮਾਰੀਏ ਤੇ ਜਿਹੜੀਆਂ ਕੁਝ ਪ੍ਰੀਖਿਆਵਾਂ ਹੋਣੀਆਂ ਸੀ ਤੇ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਕਿ ਪ੍ਰਸ਼ਾਸਨਿਕ ਕਾਰਨ ਹੈਗੇ ਆ, ਇਸ ਕਰਕੇ ਇਸ ਪ੍ਰੀਖਿਆ ਨੂੰ ਬਾਅਦ ਵਿੱਚ ਲਿਆ ਜਾਊਗਾ। ਬਟ ਅਸਲ ਵਿੱਚ ਤਾਂ ਇਹੀ ਕਾਰਨ ਹੈ ਕਿ ਸਰਕਾਰ ਵੱਲੋਂ ਹਦਾਇਤਾਂ ਨੇ ਕਿ ਇਹਨਾਂ ਪ੍ਰੀਖਿਆਵਾਂ ਤੇ ਕੁਝ ਟਾਈਮ ਲਈ ਰੋਕ ਲਗਾ ਦਿੱਤੀ ਜਾਵੇ। ਇਹਦੇ ਪਿੱਛੇ ਜੋ ਵੀ ਕਾਰਨ ਹੋਊਗਾ, ਵਧੀਆ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰਦੇ ਹਾਂ 2020 ਤੋਂ ਬਾਅਦ ਜਿੰਨੇ ਵੀ ਭਰਤੀ ਮੁਲਾਜ਼ਮ ਨੇ, ਸਰਕਾਰੀ ਭਰਤੀਆਂ ਦੀ ਮੈਂ ਗੱਲ ਕਰ ਰਿਹਾ ਹਾਂ, ਉਹਦੇ ਵਿੱਚ ਟੀਚਰ ਵੀ ਹੋ ਸਕਦੇ ਆ, ਪਟਵਾਰੀ ਵੀ ਹੋ ਸਕਦੇ ਆ ਐਂਡ ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀਆਂ ਆਈਆਂ ਸੀਗੀਆਂ, ਉਹਨਾਂ ਦੀ ਵੀ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਦੀ, ਕਿ ਉਹ ਜਿਹੜੇ ਭਰਤੀ ਹੋਏ ਸੀ ਨਾ ਮੁਲਾਜ਼ਮ, ਉਹ ਹੋਏ ਸੀਗੇ ਸੈਂਟਰ ਦੇ ਪੇ ਸਕੇਲ ਤੇ। ਸੈਂਟਰ ਦੇ ਪੇ ਸਕੇਲ ਦਾ ਕੀ ਮਤਲਬ ਹੈਗਾ ਆ ਕਿ ਪੰਜਾਬ ਸਰਕਾਰ, ਉਸ ਟਾਈਮ ਦੇ ਵਿੱਚ ਕੋਈ ਹੋਰ ਸਰਕਾਰ ਸੀਗੀ, ਕਿਸੇ ਹੋਰ ਪਾਰਟੀ ਦੀ, ਪ੍ਰੀਵੀਅਸ ਜਿਹੜੀ ਗਵਰਨਮੈਂਟ ਸੀਗੀ, ਉਹਨਾਂ ਵੱਲੋਂ ਕਹਿ ਲਓ ਕਿ ਇੱਕ ਅਮੈਂਡਮੈਂਟ ਕੀਤੀ ਜਾਂਦੀ ਹੈ ਕਿ ਜਿਹਦੇ ਵਿੱਚ ਦੱਸਿਆ ਜਾਂਦਾ ਕਿ ਜਿਹੜੀ ਤਨਖਾਹ ਹੋਊਗੀ ਨਾ, ਜਿਹੜੇ ਨਵੇਂ ਮੁਲਾਜ਼ਮ ਹੋਣਗੇ, ਉਹਨਾਂ ਦੀਆਂ ਤਨਖਾਹਾਂ ਘੱਟ ਹੋਣਗੀਆਂ ਪਹਿਲਾਂ ਵਾਲਿਆਂ ਦੇ ਮੁਕਾਬਲੇ। ਭਾਵ ਇਹ ਕਿ ਉਹਨਾਂ ਤੇ ਸੱਤਵਾਂ ਕੇਂਦਰ ਦਾ ਜਿਹੜਾ ਪੇ ਸਕੇਲ ਹੈਗਾ ਆ, ਉਹ ਲਾਇਆ ਜਾਊਗਾ। ਬਟ ਉਹਦੇ ਵਿੱਚ ਜਿਹੜਾ ਪੇ ਸਕੇਲ ਹੈਗਾ ਆ, ਜਿਹੜੀ ਤਾਂ ਹੋਣੀ ਆ ਬੇਸਿਕ ਤਨਖਾਹ, ਉਹ ਹੋਣੀ ਆ ਕੇਂਦਰ ਦੀ, ਤੇ ਜਿਹੜੇ ਭੱਤੇ ਲੱਗਣਗੇ ਉਹ ਹੋਣਗੇ ਪੰਜਾਬ ਦੇ। ਸੋ ਇਹਦੇ ਨਾਲ ਹੋਇਆ ਕੀ ਕਿ ਅੱਜ ਜਿਹੜੇ ਭਰਤੀ ਮੁਲਾਜ਼ਮ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਤੇ ਪਹਿਲਾਂ ਵਾਲੇ ਜਿਹੜੇ ਪੰਜਾਬ ਦੇ ਭਰਤੀ ਹੋਏ, ਭਾਵ ਕਿ ਉਹਨਾਂ ਤੇ ਪੰਜਾਬ ਦਾ ਪੇ ਸਕੇਲ ਜਿਹੜਾ ਲੱਗਿਆ ਹੋਇਆ 2020 ਤੋਂ ਪਹਿਲਾਂ ਵਾਲਿਆਂ ਤੇ, ਉਹਨਾਂ ਦੇ ਪੇ ਸਕੇਲ ਦੇ ਵਿੱਚ ਤੇ ਅੱਜ ਦੇ EMPLOYEE ਦੇ ਪੇ ਸਕੇਲ ਦੇ ਵਿੱਚ ਲਗਭਗ ਲਗਭਗ 15,000 ਦਾ ਤੁਸੀਂ ਮੰਨ ਲਓ ਕਿ ਫਰਕ ਹੈਗਾ ਆ। ਤੇ ਜਦੋਂ ਇੰਨਾ ਵੱਡਾ ਫਰਕ ਹੋਊਗਾ ਤੇ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਸਰਕਾਰ ਖਿਲਾਫ ਪ੍ਰੋਟੈਸਟ ਕੀਤਾ ਐਂਡ ਕੋਰਟ ਦਾ ਰਾਹ ਵੀ ਅਪਣਾਇਆ ਤੇ ਇਹ ਗਏ ਕੋਰਟ ਦੇ ਵਿੱਚ। ਕੋਰਟ ਵਿੱਚ ਜਾ ਕੇ ਇਹਨਾਂ ਨੇ ਇਹ ਦਲੀਲ ਦਿੱਤੀ ਕਿ ਜਿਹੜੀ ਵੀ ਅਮੈਂਡਮੈਂਟ ਇਹਨਾਂ ਨੇ ਕੀਤੀ ਹੈਗੀ ਹੈ, ਉਹ ਤਾਂ 2018 ਦੇ ਜਿਹੜੇ ਸਰਵਿਸ ਰੂਲ ਹੈਗੇ ਆ, ਉਹਦੇ ਵਿੱਚ ਤਾਂ ਕੋਈ ਅਮੈਂਡਮੈਂਟ ਨਹੀਂ ਕੀਤੀ ਗਈ। ਸੋ ਇਸ ਕਰਕੇ ਕਿਉਂਕਿ 2018 ਦੇ ਸਰਵਿਸ ਰੂਲ ਅਕੋਰਡਿੰਗ ਸਾਡੇ ਤੇ ਜਿਹੜਾ ਪੇ ਸਕੇਲ ਬਣਦਾ ਆ, ਉਹ ਪੰਜਾਬ ਪੇ ਸਕੇਲ ਹੀ ਬਣਦਾ ਆ, ਨਾ ਕਿ ਕੇਂਦਰ ਦਾ ਪੇ ਸਕੇਲ। ਸੋ ਜਦੋਂ ਇਹ ਗੱਲ ਚੈਲੰਜ ਹੋਈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਐਂਡ ਉਹਨਾਂ EMPLOYEES ਨੇ ਜਾਂ ਫਿਰ ਜਿਹੜੇ ਵੀ ਵਕੀਲ ਸੀਗੇ, ਉਹਨਾਂ ਨੇ ਇਸੇ ਗੱਲ ਤੇ ਚੈਲੰਜ ਕੀਤਾ ਕਿ ਸਾਨੂੰ ਪੰਜਾਬ ਪੇ ਸਕੇਲ ਮਿਲਣਾ ਚਾਹੀਦਾ ਆ। 2018 ਦੇ ਜਿਹੜੇ ਸਰਵਿਸ ਰੂਲ ਹੈਗੇ ਆ, ਉਹਦੇ ਵਿੱਚ ਤਾਂ ਕੋਈ ਅਮੈਂਡਮੈਂਟ ਤੁਸੀਂ ਕੀਤੀ ਨਹੀਂ, ਸੋ ਇਹਨਾਂ ਤੇ ਤੁਸੀਂ ਕੇਂਦਰ ਦਾ ਪੇ ਸਕੇਲ ਕਿਵੇਂ ਲਗਾ ਸਕਦੇ ਹੋ? ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਆਰਡਰ ਦੇ ਦਿੱਤਾ ਕਿ ਨਹੀਂ ਬਈ, ਇਹਨਾਂ ਤੇ ਤੁਸੀਂ ਕੀ ਕਰੋ, ਇਹਨਾਂ ਨੂੰ ਤੁਸੀਂ ਪੰਜਾਬ ਪੇ ਸਕੇਲ ਹੀ ਦਿਓ। ਤੇ ਇਸ ਤੋਂ ਬਾਅਦ ਹੋਰ ਵੀ ਕਿੰਨੀਆਂ ਭਰਤੀਆਂ ਆਈਆਂ, ਦੇਖ ਲਓ ਤੁਸੀਂ ਵੀ 2364 ਭਰਤੀ ਆਈ, ਜਿਹੜੀ ਕਿ ਅਜੇ ਕੰਪਲੀਟ ਨਹੀਂ ਹੋ ਪਾਈ, 3704 ਭਰਤੀ ਆਈ, 2392 ਭਰਤੀ ਆਈ, 6635 ਆਈ। ਇਹ ਸਾਰੇ ਜਿਹੜੇ ਭਰਤੀ ਕੀਤੇ ਜਿਹੜੇ ਵੀ EMPLOYEE ਹੈਗੇ ਆ, ਇਹ 2020 ਤੋਂ ਬਾਅਦ ਦੇ ਹੀ ਹੈਗੇ ਆ। ਤੇ ਇਹਨਾਂ ਤੇ ਜਿਹੜਾ ਪੇ ਸਕੇਲ ਲੱਗਦਾ ਆ, ਉਹ ਕਿਹੜਾ ਲੱਗਦਾ ਆ? ਫਿਲਹਾਲ ਉਹਨਾਂ ਤੇ ਕੇਂਦਰ ਦਾ ਪੇ ਸਕੇਲ ਲੱਗਿਆ ਹੋਇਆ। ਐਂਡ ਇਸ ਗੱਲ ਤੇ ਜਦੋਂ ਚੈਲੰਜ ਕੀਤਾ ਗਿਆ ਤੇ ਉਹਦੇ ਵਿੱਚ ਫੈਸਲਾ ਆਇਆ ਕਿ ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਦੇ ਹੱਕ ਵਿੱਚ ਫੈਸਲਾ ਆਇਆ। ਤੇ ਜਦੋਂ ਵੀ ਆਪਾਂ ਨੂੰ ਆਫਰ ਲੈਟਰ ਮਿਲਦਾ ਆ ਨਾ, ਤੇ ਉਹਦੇ ਵਿੱਚ ਇਹੀ ਲਿਖਿਆ ਹੁੰਦਾ ਕਿ ਇਹਨਾਂ ਨੂੰ ਇੰਨੀ ਕੁ ਤਨਖਾਹ ਜਿਹੜੀ ਹੈਗੀ ਆ, ਉਹ ਮਿਲਣੀ ਆ। ਬਟ 2018 ਦੇ ਜਿਹੜੇ ਸਰਵਿਸ ਰੂਲ ਹੈਗੇ ਆ, ਕਿਤੇ ਨਾ ਕਿਤੇ ਕਹਿ ਲਓ ਕਿ ਬਈ ਉਹ ਮੈਚ ਨਹੀਂ ਕਰ ਰਹੀਆਂ ਚੀਜ਼ਾਂ। ਸੋ ਇਸ ਕਰਕੇ ਜਦੋਂ ਸਰਕਾਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਹਾਰ ਗਈ ਤੇ ਉਹ ਗਏ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਨੇ ਵੀ ਕਹਿ ਤਾ ਕਿ ਨਹੀਂ ਬਈ, ਮੁਲਾਜ਼ਮਾਂ ਨੂੰ ਜਿਹੜਾ ਇਹਨਾਂ ਦਾ ਪੇ ਸਕੇਲ ਬਣਦਾ ਹੈਗਾ ਆ, ਉਹ ਦਿਓ। ਤੇ ਕੀ ਹੋ ਰਿਹਾ ਸੀਗਾ ਕਿ ਇੱਕ ਤਰ੍ਹਾਂ ਦੀ ਕਹਿ ਲਓ ਸਰਕਾਰ ਦੀ ਖੱਜਲ ਖੁਆਰੀ ਵੱਧ ਰਹੀ ਸੀਗੀ, ਕਿਉਂਕਿ ਕੇਸ ਬੜੇ ਲੱਗ ਰਹੇ ਸੀਗੇ। ਕੇਸ ਜ਼ਿਆਦਾ ਲੱਗਣ ਕਰਕੇ ਇਹਨਾਂ ਨੇ ਕਿਹਾ ਕਿ ਯਾਰ, ਪਹਿਲਾਂ ਆਪਾਂ ਸੋਧ ਹੀ ਕਰ ਦਿੰਦੇ ਹਾਂ। ਕਿਹਦੇ ਵਿੱਚ? 2018 ਦੇ ਜਿਹੜੇ ਸਰਵਿਸ ਰੂਲ ਹੈਗੇ ਆ, ਉਹਦੇ ਵਿੱਚ ਸੋਧ ਕਰ ਦਿੱਤੀ ਜਾਵੇ, ਫਿਰ ਜਿਹੜੀਆਂ ਭਰਤੀਆਂ ਨੇ ਜੀ ਆਪਾਂ ਨਵੀਆਂ ਕੱਢਾਂਗੇ, ਕਿਉਂਕਿ ਹੁਣ ਜਿੰਨੀਆਂ ਵੀ ਭਰਤੀਆਂ ਆਉਣਗੀਆਂ, ਸੇਮ ਹੀ ਜਿਹੜਾ ਪੇ ਸਕੇਲ ਹੈਗਾ ਆ ਲੱਗੂਗਾ। ਸੇਮ ਪੇ ਸਕੇਲ ਲੱਗਣ ਕਰਕੇ ਜਦੋਂ ਉਹਨਾਂ ਨੂੰ ਜੌਬ ਮਿਲ ਗਈ, ਉਹਨਾਂ ਨੇ ਵੀ ਕੇਸ ਲਗਾਉਣਾ ਆ ਕਿ ਯਾਰ, ਅਸੀਂ ਤਾਂ ਭਰਤੀ ਇੰਨੇ ਟਾਈਮ ਤੋਂ ਬਾਅਦ ਹੋਏ ਸੀਗੇ, ਸਰਵਿਸ ਰੂਲ ਵਿੱਚ ਤਾਂ ਕੋਈ ਚੇਂਜ ਹੋਇਆ ਨਹੀਂ ਸੀ, ਫਿਰ ਸਾਡੇ ਤੇ ਇਹ ਲਾਗੂ ਕਿਉਂ ਹੋਣਾ ਚਾਹੀਦਾ? ਸੋ ਇਸ ਕਰਕੇ ਕਹਿ ਸਕਦੇ ਹਾਂ ਕਿ ਜਿਹੜਾ ਸਾਰਾ ਸਾਨੂੰ ਇਸ਼ੂ ਹੈਗਾ ਆ, ਦੇਖਣ ਨੂੰ ਮਿਲ ਰਿਹਾ। ਬਾਕੀ ਇਸ ਵੀਡੀਓ ਨੂੰ ਮੈਂ ਇਨਫੋਰਮੇਸ਼ਨ ਦੇਣ ਦੇ ਪਰਪਸ ਨਾਲ ਬਣਾਇਆ। ਹੋਪ ਸੋ ਜਿਹੜੇ ਆਪਣੇ ਚੈਨਲ ਤੇ ਜੁੜੇ ਹੋਏ ਸਾਥੀ ਹੈਗੇ ਆ, ਕਿਉਂਕਿ ਤੁਸੀਂ ਆਪ ਵੀ ਪ੍ਰੈਪਰੇਸ਼ਨ ਕਰ ਰਹੇ ਹੋ ਵੱਖਰੀਆਂ ਵੱਖਰੀਆਂ ਪ੍ਰੀਖਿਆਵਾਂ ਦੀ, ਸੋ ਇਸ ਕਰਕੇ ਮੈਨੂੰ ਲੱਗਿਆ ਕਿ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਕਿਉਂਕਿ ਕੱਲ੍ਹ ਕਿਸੇ ਪਰਸਨ ਨੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਭੇਜਿਆ, ਪੁੱਛਿਆ ਕਿ ਸਰ, ਸੱਤਵਾਂ ਪੇ ਸਕੇਲ ਲੱਗ ਰਿਹਾ ਤੇ ਤੁਹਾਨੂੰ ਵਧੀਆ ਹੀ ਆ, ਬਟ ਤੁਹਾਨੂੰ ਨਹੀਂ ਪਤਾ ਕਿ ਜਿਹੜਾ ਫਰਕ ਹੈਗਾ ਆ ਸੈਲਰੀ ਦੇ ਵਿੱਚ, ਬੇਸ਼ੱਕ ਪੰਜਾਬ ਦੇ ਵਿੱਚ ਛੇਵਾਂ ਪੇ ਸਕੇਲ ਲੱਗਿਆ ਹੋਇਆ ਪੰਜਾਬ ਦਾ, ਬਟ ਉਹਦੇ ਵਿੱਚ ਫਰਕ ਜਿਹੜਾ ਹੈਗਾ ਉਹ ਤੁਹਾਨੂੰ ਵੇਖਣ ਨੂੰ ਮਿਲਦਾ ਆ। ਹੋਪ ਸੋ ਵੀਡੀਓ ਤੁਹਾਨੂੰ ਪਸੰਦ ਜ਼ਰੂਰ ਆਈ ਹੋਊਗੀ। ਬਾਕੀ ਦੋਸਤੋ, ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ ਜੀ, ਉਹ ਕਰਦੇ ਰਹੋ। ਨਾਲ ਨਾਲ ਕੋਈ ਆਪਦੀ ਸਕਿੱਲ ਵੀ ਡਿਵੈਲਪ ਕਰ ਸਕਦੇ ਹੋ, ਕੋਈ ਕੰਪਿਊਟਰ ਦਾ ਕੋਰਸ ਕਰ ਸਕਦੇ ਹੋ, ਐਂਡ ਨਾਲ ਨਾਲ ਜਿਹੜੀਆਂ ਹੋਰ ਸਕਿੱਲਸ ਹੁੰਦੀਆਂ ਨੇ, ਟੀਚਿੰਗ ਸਕਿੱਲਸ, ਉਹਨਾਂ ਨੂੰ ਵੀ ਤੁਸੀਂ ਇੰਪਰੂਵ ਕਰਦੇ ਰਹੋ, ਤਾਂ ਜੋ ਤੁਹਾਡੀਆਂ ਫਿਊਚਰ ਵਿੱਚ ਜਿਹੜੀਆਂ ਓਪਰਚੁਨਿਟੀਜ਼ ਨੇ ਜੀ, ਉਹ ਵਧਣ। ਸੋ ਦੋਸਤੋ, ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.